Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਨੀ ਆਪਾਂ ਇੱਕ ਨਵੀਂ ਅਪਡੇਟ ਹੈ ਜਿਹੜੀ ਝੋਨੇ ਦੇ ਰਿਲੇਟਡ ਆਈ ਆ। ਵੀਡੀਓ ਮੇਰਾ ਭਰਾ ਪੂਰੀ ਦੇਖ ਲਿਓ ਤਾਂ ਕਿ ਤੁਹਾਨੂੰ ਪੂਰੀ ਗੱਲ ਪਤਾ ਲੱਗ ਸਕੇ, ਕਿਉਂਕਿ ਝੋਨੇ ਨੂੰ ਇੱਕ ਲੰਬੇ ਸਮੇਂ ਤੋਂ ਟਾਰਗੇਟ ਕਰਿਆ ਜਾ ਰਿਹਾ ਵੀ ਹਾਂ ਵੀ ਝੋਨੇ ਨੇ ਜਿਹੜਾ ਪਾਣੀ ਖਤਮ ਕਰ ਦੇਣਾ, ਤੇ ਉਹਦੇ ਕਰਕੇ ਇੱਕ ਆਪਣੇ ਖੁੱਡੀਆਂ ਸਾਹਿਬ ਹੈ, ਹੁਣ ਦਿੱਲੀ ਜਾ ਕੇ ਆਏ ਆ, ਜਿਹੜੇ ਆਪਣੇ ਪੰਜਾਬ ਦੇ ਖੇਤੀਬਾੜੀ ਮੰਤਰੀ ਆ, ਤੇ ਉਹ ਆਪਣੇ ਭਾਰਤ ਦੇ ਖੇਤੀਬਾੜੀ ਮੰਤਰੀ ਨੂੰ ਮਿਲ ਕੇ ਆਏ ਆ। ਤੇ ਭਾਰਤ ਦੇ ਖੇਤੀਬਾੜੀ ਮੰਤਰੀ ਨੇ ਕਿਹਾ ਵੀ ਜਿਹੜਾ ਪੰਜਾਬ ਦੇ ਵਿੱਚ ਆ ਤੁਸੀਂ ਝੋਨੇ ਦਾ ਬਦਲਾਅ ਕਰੋ ਤੇ ਤੁਹਾਨੂੰ ਇੱਕ ਪਰ ਹੈਕਟੇਅਰ ਦਾ 17,500 ਰੁਪਈਆ ਕਿਸਾਨਾਂ ਨੂੰ ਦਿੱਤਾ ਜਾਊਗਾ, ਕਿ 7,000 ਰੁਪਈਆ ਤੁਸੀਂ ਮੰਨ ਕੇ ਚੱਲੋ ਵੀ ਕਿੱਲੇ ਦਾ ਸਿੱਧਾ ਕਿਸਾਨਾਂ ਦੇ ਖਾਤਿਆਂ 'ਚ ਪਾਊਗਾ ਤੇ ਜਿਹੜਾ ਸੈਂਟਰ ਆ। ਤੇ ਖੁੱਡੀਆਂ ਸਾਹਿਬ ਬੜੀ ਜੋਰਾਂ ਸ਼ੋਰਾਂ ਨਾਲ ਜਿਹੜੀ ਉਹਨਾਂ ਨੇ ਕੱਲ੍ਹ ਕਾਨਫਰੰਸ ਕੀਤੀ ਆ ਵੀ ਜਿਹੜਾ ਪੰਜਾਬ ਆ, ਪੰਜਾਬ ਦੇ ਪਾਣੀ ਨੂੰ ਬਚਾਉਣਾ, ਵੀ ਜਿਹਦੇ ਕਰਕੇ ਜਿਹੜਾ ਕਿਸਾਨ ਆ ਝੋਨਾ ਨਾ ਲਾਵੇ। ਪਹਿਲੀ ਤਾਂ ਗੱਲ ਆ ਵੀ ਖੁੱਡੀਆਂ ਸਾਹਿਬ ਠੀਕ ਆ, ਉੱਥੇ ਗਏ ਆ ਤੁਸੀਂ, ਤੁਹਾਡੀ ਸਰਕਾਰ ਆ, ਤੁਹਾਡੀ ਸਰਕਾਰ ਨੇ ਅੱਗੇ ਕੀ ਪਲਾਨ ਕਰਿਆ ਵੀ ਜਿਹੜਾ ਝੋਨੇ ਦੀ ਜਗ੍ਹਾ ਤੁਸੀਂ ਕਿਹੜੀ ਫਸਲ ਬੀਜੋਗੇ, ਕਿਹੜੀ ਫਸਲ ਤੁਸੀਂ ਬਿਜਵਾਓਗੇ ਵੀ ਹਾਂ ਵੀ ਝੋਨੇ ਦਾ ਬਦਲ ਲੱਭਿਆ ਜਾਵੇ। ਹੋਰ ਕਿਸੇ ਸਟੇਟ ਦੇ ਵਿੱਚ ਇਹੀ ਜਿਹੀ ਗੱਲ ਨਹੀਂ ਹੈਗੀ, ਇਕੱਲੇ ਸਿਰਫ ਪੰਜਾਬ ਦੀ ਜਿਹੜੀਆਂ ਜਿੰਨੀਆਂ ਵੀ ਸਰਕਾਰਾਂ, ਜਿਹੜੇ ਇਹਨਾਂ ਦੇ ਖੇਤੀਬਾੜੀ ਮੰਤਰੀ ਉਹ ਆਪਣਾ ਕੱਛਾ ਮੋਢੇ ਤੇ ਰੱਖ ਕੇ ਸੈਂਟਰ ਦੇ ਵਿੱਚ ਪਹੁੰਚ ਜਾਂਦੇ ਆ, ਉੱਥੇ ਜਾ ਕੇ ਕੌਡੇ ਹੋ ਜਾਂਦੇ ਆ। ਸੋ ਇਹ ਕਦੇ ਨਹੀਂ ਸੋਚਿਆ ਇਹਨਾਂ ਨੇ ਵੀ ਹਾਂ ਵੀ ਇਹ ਇਕੱਲੀਆਂ ਗੱਲਾਂ ਪੰਜਾਬ ਦੇ ਵਿੱਚ ਹੀ ਕਾਹਤੇ, ਇਕੱਲਾ ਪੰਜਾਬ ਵਿੱਚ ਹੀ ਪਾਣੀ ਦਾ ਫਿਕਰ ਕਾਹਤੇ। ਕਦੇ ਹਰਿਆਣੇ ਦਾ ਮੰਤਰੀ ਜਾਂ ਕਦੇ ਹਰਿਆਣੇ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਉੱਠੀ ਹੈਗੀ, ਕਦੇ ਮੱਧ ਪ੍ਰਦੇਸ਼ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਉੱਠੀ। ਮੱਧ ਪ੍ਰਦੇਸ਼ ਪੰਜਾਬ ਦੇ ਨਾਲ ਦੀ ਉਹ ਖੇਤੀ ਕਰਦਾ, ਤਕਰੀਬਨ ਜਿੰਨਾ ਹਿੱਸਾ ਪੰਜਾਬ ਪਾਉਂਦਾ ਉਹਦੇ ਨਾਲੋਂ ਸਿਰਫ 5-7% ਹੀ ਥੱਲੇ ਰਹਿੰਦਾ ਤਕਰੀਬਨ। ਮੱਧ ਪ੍ਰਦੇਸ਼, ਪੰਜਾਬ, ਹਰਿਆਣਾ, ਇਹ ਤਿੰਨੇ ਸਟੇਟਾਂ ਇੱਕ ਮਤਲਬ ਕਿ ਜਿਹੜੀਆਂ ਭੰਡਾਰ ਭਰਦੀਆਂ ਆਪਣੇ ਭਾਰਤ ਦੇ। ਕਦੇ ਮੱਧ ਪ੍ਰਦੇਸ਼ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਉੱਠੀ। ਚੌਥੇ ਨੰਬਰ ਤੇ ਯੂਪੀ ਆਉਂਦੀ ਹੈ, ਯੂਪੀ ਦੇ ਵਿੱਚ ਦੋ ਦੋ ਵਾਰ ਝੋਨਾ ਲੱਗਦਾ। ਯੂਪੀ ਦੇ ਵਿੱਚ ਵੀ ਕਦੇ ਇਹੋ ਜਿਹੀ ਗੱਲ ਨਹੀਂ ਉੱਠੀ ਹੈਗੀ ਵੀ ਹਾਂ ਵੀ ਮਤਲਬ ਕਿ ਜਿਹੜਾ ਝੋਨਾ, ਝੋਨੇ ਨੇ ਪਾਣੀ ਮੁਕਾ ਦੇਣਾ ਜਾਂ ਯੂਪੀ ਨੇ ਭੁੱਖੀ ਮਰ ਜਾਣਾ ਜਾਂ ਯੂਪੀ ਦੇ ਵਿੱਚ ਆਹ ਹੋ ਜਾਣਾ, ਨਾ ਕਦੇ ਹਰਿਆਣਾ ਦੇ ਵਿੱਚ। ਇਹ ਗੱਲਾਂ ਪੰਜਾਬ ਦੇ ਵਿੱਚ ਹੀ ਕਿਉਂ? ਇਹਦਾ ਮੁੱਖ ਕਾਰਨ ਆ ਬਾਈ, ਜਿੱਦਾਂ ਪੰਜਾਬ ਆ, ਜਿਹੜੇ ਪੰਜਾਬ ਦੇ ਆਪਣੇ ਕਿਸਾਨ ਲੀਡਰ ਆ, ਜਿਹੜੇ ਹਰ ਗੱਲ ਤੇ ਝੰਡੀਆਂ ਚੱਕ ਕੇ, ਮੂੰਹ ਚੱਕ ਕੇ ਰੋਡਾਂ ਤੇ ਬਹਿ ਜਾਂਦੇ ਆ, ਪੂਰੇ ਦੇਸ਼ ਵਾਸਤੇ ਜਿਹੜੇ ਐਮਐਸਪੀ ਦੀ ਮੰਗ ਕਰਦੇ ਆ। ਹੁਣ ਪੂਰੇ ਦੇਸ਼ 'ਚ ਤੁਸੀਂ ਐਮਐਸਪੀ ਨੂੰ ਕੀ ਕਰੋਗੇ? ਮੱਧ ਪ੍ਰਦੇਸ਼ ਦੇ ਵਿੱਚ ਇਸ ਵਾਰ ਜਿਹੜੀ ਕਣਕ ਆ ਉਹ 2700 ਰੁਪਏ ਨੂੰ ਵਿਕੀ ਆ ਸੀਜ਼ਨ ਦੇ ਵਿੱਚ, ਤੇ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਜਿਹੜਾ ਹੁਣ ਆਪਣੀ ਸਟੇਟ ਦੇ ਕਿਸਾਨਾਂ ਦੇ ਨਾਲ ਵਾਅਦਾ ਕਰਿਆ ਵੀ ਤੁਹਾਡਾ ਝੋਨਾ ਜਿਹੜਾ 3300 ਰੁਪਏ ਨੂੰ ਖਰੀਦਾਂਗੇ। ਪੰਜਾਬ ਦੇ ਵਿੱਚ ਤਾਂ ਝੋਨਾ ਹੈਗਾ 2300 ਰੁਪਈਆ, ਤੇ ਮੱਧ ਪ੍ਰਦੇਸ਼ ਦੇ ਵਿੱਚ ਉਹਨਾਂ ਨੇ ਵਾਅਦਾ ਕਰਿਆ ਵੀ ਤੁਹਾਡਾ ਝੋਨਾ ਅਸੀਂ 3300 ਰੁਪਏ ਨੂੰ ਖਰੀਦਾਂਗੇ, ਕਿਉਂਕਿ ਅਗਲੇ ਦਾ ਖੇਤੀਬਾੜੀ ਮੰਤਰੀ ਜਿਹੜਾ ਸੈਂਟਰ ਦੇ ਵਿੱਚ ਉਹ ਮੱਧ ਪ੍ਰਦੇਸ਼ ਤੋਂ ਆ, ਠੀਕ ਆ, ਉਹਨਾਂ ਦਾ ਆਪਣਾ ਕੁਰਸੀ ਤੇ ਬੈਠਾ, ਉੱਥੇ ਅਗਲੇ ਨੇ ਆਪਣੀ ਖੇਤੀ ਨੂੰ ਜਿਹੜਾ ਅੱਗੇ ਵਧਾਉਣਾ, ਆਪਣੇ ਕਿਸਾਨ ਨੂੰ ਜਿਹੜੇ ਸਟੇਟ ਦੇ ਨੂੰ ਉਹਨੂੰ ਖੁਸ਼ ਰੱਖਣਾ। ਤੇ ਇੱਕ ਜਿਹੜੇ ਸਾਡੇ ਵਾਲੇ ਆ, ਸਾਡੇ ਵਾਲੇ ਹਰ ਵਾਰ ਇੱਕ ਐਡਾ ਕੁ ਮੁੱਦਾ ਜੇ ਕੋਈ ਸੋਸ਼ਲ ਮੀਡੀਆ ਤੇ ਫੈਲ ਗਿਆ ਜਾਂ ਕਿ ਚਾਰ ਵੀਡੀਓ ਪਾ ਕੇ ਲੋਕੀ ਵਿਦਵਾਨ ਬਣ ਗਏ ਵੀ ਇਹਨਾਂ ਨੇ ਪਾਣੀ ਮੁਕਾ ਦੇਣਾ, ਪਾਣੀ ਮੁਕਾ ਦੇਣਾ, ਤੇ ਸੈਂਟਰ ਤਾਂ ਇਹੀ ਜਿਹੀਆਂ ਚੀਜ਼ਾਂ ਭਾਲਦੀ ਆ। ਤੇ ਸੈਂਟਰ ਨੂੰ ਇੱਕ ਬਹੁਤ ਵਧੀਆ ਤਰੀਕਾ ਮਿਲ ਗਿਆ ਜਿਹੜਾ ਪੰਜਾਬ ਦੇ ਵਿੱਚ ਫਸਲ ਤੇ ਐਮਐਸਪੀ ਖਤਮ ਕਰਨੇ ਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਐਮਐਸਪੀ ਉਹ ਮਿਲਦੀ ਉਹ ਸਿਰਫ ਦੋ ਫਸਲਾਂ ਤੇ ਆ, ਕਣਕ ਜਾਂ ਝੋਨੇ ਤੇ। ਜਦੋਂ ਅਗਲਿਆਂ ਨੇ ਝੋਨਾ ਬੰਦ ਕਰਾਤਾ, ਐਮਐਸਪੀ ਰਹਿ ਗਈ ਇਕੱਲੀ ਕਣਕ ਤੇ, ਉਹ ਕੋਈ ਉਹਨਾਂ ਨੂੰ ਦੇਣੀ ਔਖੀ ਨਹੀਂ, ਕਿਉਂਕਿ ਕਣਕ ਦੀ ਜਿਹੜੀ ਪ੍ਰੋਡਕਸ਼ਨ ਆ ਝੋਨੇ ਦੇ ਮੁਕਾਬਲੇ ਅੱਧੀ ਆ।
ਤੇ ਹੁਣ ਤੁਸੀਂ ਦੇਖ ਲਓ ਵੀ ਇਹ ਕਿੱਧਰ ਨੂੰ ਜਾ ਰਹੀ ਹੈ ਗੱਲ। ਅਗਲੇ ਨੇ ਤਰੀਕੇ ਨਾਲ ਤੁਹਾਨੂੰ ਜਿਹੜਾ ਬਗਲਣਾ, ਤਰੀਕੇ ਨਾਲ ਜਕੜਨਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਹਾਂ ਵੀ ਇਹ ਕਿੱਡੀ ਵੱਡੀ ਖੇਡ ਹੈ ਜਿਹੜੀ ਪੰਜਾਬ ਦੇ ਕਿਸਾਨਾਂ ਨਾਲ ਖੇਡ ਗਏ। ਇਹਦੇ ਵਿੱਚ ਸਭ ਤੋਂ ਵੱਡਾ ਦੋਸ਼ ਜਿਹੜੀ ਹੁਣ ਮੌਕੇ ਦੀ ਸਰਕਾਰ ਆ, ਪੰਜਾਬ ਸਰਕਾਰ, ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਅਸੀਂ ਕਰਨਾ ਕੀ ਹੈ। ਇਹ ਉੱਥੋਂ 7000 ਰੁਪਏ ਕਿੱਲੇ ਦਾ, ਤਕਰੀਬਨ 17,500 ਰੁਪਏ ਹੈਕਟੇਅਰ ਦਾ ਇਹ ਉੱਥੋਂ ਲੈ ਕੇ ਆ ਗਏ, ਜਿਹੜਾ 7000 ਰੁਪਏ ਕਿੱਲਾ ਬਹਿੰਦਾ ਵੀ ਤੁਹਾਨੂੰ ਕਿਸਾਨ ਦੇ ਖਾਤੇ, ਉਹਦੇ ਪਿੱਛੇ ਵੀ ਤੁਸੀਂ ਆਪਣਾ ਝੋਨਾ ਛੱਡ ਦਿਓ। ਪਹਿਲੀ ਤਾਂ ਗੱਲ ਆ ਵੀ ਇਹਨਾਂ ਨੇ ਮੂੰਗੀ ਤੇ ਜਿਹੜੀ MSP ਦਾ ਵਾਅਦਾ ਕਰਿਆ ਤਾ, ਉਹ ਕਿ ਇਹਨਾਂ ਨੇ ਪੂਰਾ ਕਰਤਾ? ਉਹਦੇ ਤੋਂ ਤਾਂ ਇਹ ਚੰਡੀਗੜ੍ਹ ਕਾਨਫਰੰਸ ਕਰਕੇ ਮੁੱਕਰ ਗਏ ਵੀ ਮੂੰਗੀ ਦੀ ਕਿਸਾਨ ਨੇ ਜਿਹੜੀ ਕੁਆਲਿਟੀ ਪੈਦਾ ਨਹੀਂ ਕਰੀ। ਹੁਣ ਕਿਸਾਨ ਦੱਸੋ ਵੀ ਜਿਹੜੀ ਕੁਆਲਿਟੀ, ਉਹ ਕੁਆਲਿਟੀ ਕਿੱਥੋਂ ਪੈਦਾ ਕਰੂਗਾ, ਜਦੋਂ ਕਿਸਾਨ ਨੂੰ ਪੈਸਟੀਸਾਈਡ ਆ ਜਿਹੜਾ ਉਹ ਡੁਪਲੀਕੇਟ ਮਿਲ ਰਿਹਾ, DAP ਉਹ ਡੁਪਲੀਕੇਟ ਮਿਲ ਰਿਹਾ। ਕੱਲ੍ਹ ਬਠਿੰਡੇ ਦੇ ਵਿੱਚ ਇੱਕ ਫੈਕਟਰੀ ਹੋਰ ਸੀਜ਼ ਕਰੀ ਹੈ, ਜਿਹਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਖਾਦਾਂ ਜਿਹੜੀਆਂ, ਬਾਇਓ ਦੀ ਖਾਦ ਵੀ ਜਿਹੜੀ ਡੁਪਲੀਕੇਟ ਪਾਈ ਗਈ ਹੈ। ਤੁਸੀਂ ਹੋਰ ਦੱਸੋ, ਇਹ ਕਹਿੰਦੇ ਆ ਵੀ ਬਾਇਓ ਦੀਆਂ ਖਾਦਾਂ ਵਰਤੋ, ਤੁਸੀਂ ਕੈਮੀਕਲ ਵੱਲ ਨਾ ਜਾਓ, ਉਹ ਵੀ ਡੁਪਲੀਕੇਟ ਪਾਈ ਗਈ। ਹੋਰ ਬੰਦਾ ਦੱਸੋ ਹੁਣ ਕੀ ਕਰੂਗਾ? ਆਪਣੀਆਂ ਚੀਜ਼ਾਂ ਦਾ ਜਿਹੜੀਆਂ ਇਹੋ ਜਿਹੀਆਂ ਫਰਮਾਂ ਹੈ, ਉਹ ਮਿੱਟੀ ਵੀ ਵੇਚ ਰਹੀਆਂ। ਸਿਰਫ ਇੱਕ ਇਕੱਲੇ ਕਿਸਾਨ ਨੂੰ ਬਦਨਾਮ ਕਰਕੇ, ਕਿਸਾਨ ਨੂੰ ਟਾਰਗੇਟ ਕਰਕੇ ਇੱਕ ਫੇਲ ਕਰਨ ਦਾ ਤਰੀਕਾ, ਜ਼ਮੀਨਾਂ ਖੇਤੀ ਥੱਲਿਓਂ ਕੱਢਣ ਦਾ ਤਰੀਕਾ, ਬਹੁਤ ਵਧੀਆ ਤਰੀਕਾ। ਦੂਜੀ ਗੱਲ ਜਿਹੜੀ ਨਰਮਾ ਬੈਲਟ ਦੀ, ਨਰਮੇ ਬੈਲਟ ਦੇ ਵਿੱਚ ਪਿਛਲੇ 4-5 ਸਾਲਾਂ ਤੋਂ ਇਹ ਤੋਂ ਇਕੱਲੀ ਜਿਹੜੀ ਇਹ ਸੁੰਡੀ ਉਹ ਨਹੀਂ ਕੰਟਰੋਲ ਹੋ ਰਹੀ। ਨਰਮਾ ਬੈਲਟ ਇਹਨਾਂ ਨੇ ਖਤਮ ਕਰਤੀ। ਕੀ ਗੱਲ ਵੀ ਜਿਹੜੇ ਖੇਤੀਬਾੜੀ ਦੇ ਅਫਸਰ ਹੈ, ਖੇਤੀਬਾੜੀ ਦੇ ਐਡੀ ਬੜੀ ਯੂਨੀਵਰਸਿਟੀ ਆਪਣੀ ਪੰਜਾਬ ਐਗਰੀਕਲਚਰ, ਉਹ ਕੋਈ ਇਹੋ ਜਿਹਾ ਬੀਜ ਨਹੀਂ ਤਿਆਰ ਕਰ ਸਕੀ ਵੀ ਹਾਂ ਵੀ ਜਿਹੜਾ ਨਰਮਾ ਕਿਸਾਨ ਨੂੰ ਫਾਇਦਾ ਪਹੁੰਚਾ ਸਕੇ, ਜਿਹਨੂੰ ਬਿਮਾਰੀਆਂ ਨਾ ਆਉਣ, ਸੁੰਡੀ ਨਾ ਲੱਗੇ, ਠੀਕ ਹੈ। ਉਹੀ ਇਹਨਾਂ ਕੋਲ ਪੁਰਾਣੇ ਬੀਜ ਆ, ਉਹੀ ਇਹਨਾਂ ਕੋਲ, ਕੋਈ ਇਹਨਾਂ ਕੋਲ ਨਵਾਂ ਕੋਈ ਉਹ ਨਹੀਂ। ਕਿਸਾਨ ਦੀ ਜਿੰਨੀ ਇੱਕ ਸਾਲ ਦੀ ਆਮਦਨ ਹੁੰਦੀ ਆ, ਓਨੀ ਕੁ ਉਹਨਾਂ ਦੀ ਇੱਕ ਮਹੀਨੇ ਦੀ ਤਨਖਾਹ ਹੈ ਜਿਹੜੇ ਖੇਤੀਬਾੜੀ ਅਫਸਰ ਹੈ, ਠੀਕ ਹੈ। ਉਹ ਕਰਦੇ ਕੀ ਆ? ਉਹਨਾਂ ਨੇ ਨਰਮਾ ਬੈਲਟ ਖਤਮ ਕਰਕੇ ਝੋਨੇ ਥੱਲੇ ਲਿਆ ਤੇ ਉਹ ਬੰਦੇ ਜਿਹੜੇ ਝੋਨਾ ਕਦੇ ਲਾਉਂਦੇ ਵੀ ਨਹੀਂ ਸੀ, ਨਰਮੇ ਵੱਲ ਸੀਗੇ। ਤੇ ਇਹ ਕਹਿੰਦੇ ਵੀ ਉਲਟਾ ਜਿਹੜਾ ਝੋਨਾ, ਝੋਨੇ ਨੂੰ ਬੰਦ ਕਰੋ। ਜਦੋਂ ਤੁਹਾਡੇ ਸਿਸਟਮ ਹੀ ਨਹੀਂ ਸਹੀ ਹੈਗੇ, ਝੋਨਾ ਬੰਦ ਕਿੱਦਾਂ ਹੋਊਗਾ? ਜਦੋਂ ਤੁਸੀਂ ਆਪ ਹੀ ਕੋਈ ਇਹੋ ਜਿਹਾ ਤੇ ਉਹ ਨਹੀਂ ਕਰ ਰਹੇ, ਕੋਈ ਇਹੋ ਜਿਹੀ ਫਸਲ ਹੀ ਨਹੀਂ, ਕਿਸੇ ਫਸਲ 'ਤੇ ਤੁਸੀਂ ਗਰੰਟੀ ਉਹ ਨਹੀਂ ਦੇ ਰਹੇ ਵੀ ਹਾਂ ਵੀ ਇਹ ਫਸਲ ਦੀ ਸਰਕਾਰ ਦੀ ਗਰੰਟੀ ਆ ਜਾਂ ਇਹ ਫਸਲ ਜਿਹੜੀ ਕਿਸਾਨ ਨੂੰ ਝੋਨੇ ਨਾਲੋਂ ਵੱਧ ਫਾਇਦਾ ਦਊਗੀ। ਜਾਂ ਜਿੱਦਾਂ ਨਰਮਾ ਹੈ, ਤੁਹਾਡੇ ਨਰਮੇ 'ਤੇ ਇਕੱਲੀ ਸੁੰਡੀ ਨਹੀਂ ਕੰਟਰੋਲ ਹੋਈ ਹੈਗੀ। ਤੁਸੀਂ ਸੈਂਟਰ ਤੱਕ ਪਹੁੰਚ ਜਾਂਦੇ ਹੋ, ਉੱਥੇ ਜਾ ਕੇ ਸਲਾਹਾਂ ਕਰ ਆਉਂਦੇ ਆ। ਤੁਸੀਂ ਪੰਜਾਬ ਲੈਵਲ 'ਤੇ, ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ, ਤੁਸੀਂ ਇੱਥੇ ਦੇ ਹਾਲਾਤ ਤੁਹਾਨੂੰ ਕਦੇ ਤੁਸੀਂ ਸੈਂਟਰ ਦੇ ਨਾਲ ਨਹੀਂ ਸ਼ੇਅਰ ਕਰਦੇ। ਸੋ ਇਹ ਸਰਕਾਰ ਦੀਆਂ ਗੱਲਾਂ ਕਿ ਦੂਜਾ ਜਿਹੜੀ ਛੋਟੀ ਜਿਹੀ ਇੱਕ ਗੱਲ ਹੈ, ਉਹ ਹੈਗੀ ਜਿਹੜੀਆਂ ਆਪਣੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਠੀਕ ਹੈ। ਇਹ ਮੂੰਹ ਚੱਕ ਕੇ ਨਾਲ ਇਹਨਾਂ ਦੇ ਬੰਦੇ ਲੱਗ ਜਾਂਦੇ। ਚਲੋ ਉਹ ਵੀ ਸਾਡੇ ਹੀ ਕਿਸਾਨ ਆ, ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਆਪਾਂ ਇਹਨਾਂ ਨੂੰ ਮਾੜਾ ਚੰਗਾ ਕਹਿ ਰਹੇ ਆ। ਸੋ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਹਰ ਗੱਲ 'ਤੇ ਝੰਡੀਆਂ ਚੱਕ ਲੈਣਾ ਵੀ ਕਿਸੇ ਮੁੱਦੇ ਦਾ ਹੱਲ ਨਹੀਂ ਹੁੰਦਾ ਹੈਗਾ। ਕੋਈ ਵੀ ਸਟੇਟ ਇੱਦਾਂ ਨਹੀਂ ਕਰਦੀ ਵੀ ਹਰ ਗੱਲ 'ਤੇ ਝੰਡੀਆਂ ਚੱਕੀ ਫਿਰਦੀ ਹੈ। ਵੀ ਤੁਸੀਂ ਪੂਰੇ ਭਾਰਤ ਦੇ ਵਿੱਚ MSP ਮੰਗਦੇ ਆ, ਘੱਟੋ ਘੱਟ ਤੁਸੀਂ ਆਪਣੇ ਪੰਜਾਬ ਦੀ ਉਹ MSP ਬਚਾ ਲਓ, ਉਹੀ ਬਹੁਤ ਹੈ। ਭਾਰਤ ਦੀ MSP ਤੁਹਾਨੂੰ ਨਾ ਮਿਲਣੀ ਹੈ, ਨਾ ਤੁਹਾਨੂੰ ਕਿਸੇ ਨੇ ਦੇਣੀ ਹੈ। ਤੁਸੀਂ ਇਕੱਲੀ ਜਿਹੜੀ MSP ਤੁਹਾਡੇ ਦੋ ਫਸਲਾਂ 'ਤੇ ਮਿਲਦੀ ਹੈ, ਤੁਸੀਂ ਉਹੀ ਬਚਾ ਕੇ ਰੱਖ ਲਓ, ਉਹੀ ਬਹੁਤ ਵਧੀਆ ਗੱਲ ਹੈ, ਠੀਕ ਹੈ। ਤੁਸੀਂ ਬਾਰ-ਬਾਰ ਸਰਕਾਰ ਦੇ ਅੱਗੇ ਟਾਰਗੇਟ ਹੁੰਦੇ ਆ, ਬਾਰ-ਬਾਰ ਸਰਕਾਰ ਦੀ ਨਿਗਾਹ 'ਚ ਆਉਂਦੇ ਆ। ਜੇ ਕੋਈ ਵੀ ਮੰਨ ਲਓ ਵੀ ਕੋਈ ਵੀ ਬੰਦਾ ਜੇ ਬਾਰ-ਬਾਰ ਆਪਣੀ ਨਿਗਾਹ 'ਚ ਆ ਕੇ ਆਪਣੇ ਨਾਲ ਖਹੀਓ ਜਾਊਗਾ, ਖਹੀਓ ਜਾਊਗਾ, ਤੇ ਬੰਦਾ ਆਖਰ ਉਹਨੂੰ ਕੀ ਸੋਚਦਾ? ਬੰਦਾ ਸੋਚਦਾ ਵੀ ਆਪਾਂ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਇਹਦਾ ਕੋਈ ਹੱਲ ਕਰਨਾ। ਸੋ ਹੁਣ ਸੈਂਟਰ ਵੀ ਇਹੀ ਸੋਚ ਰਿਹਾ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਪੰਜਾਬ ਦਾ ਆਪਾਂ ਹੱਲ ਕਰਨਾ। ਪੰਜਾਬ ਦਾ ਹੱਲ ਇਹੀ ਹੈ ਵੀ ਪੰਜਾਬ ਦੇ ਵਿੱਚ ਫਸਲਾਂ ਤੇ MSP ਤਾਂ ਉਹਨਾਂ ਦੇ ਖਤਮ ਹੋਣੀ ਨਹੀਂ ਹੈਗੀ, ਕਿਉਂਕਿ ਉਹ ਇੱਦਾਂ ਉਹਨਾਂ ਨੇ ਦੇਖ ਲਿਆ ਵੀ ਪਹਿਲਾਂ ਉਹਨਾਂ ਨੇ ਹੁਣ ਹੋਰ ਸਿਸਟਮ ਬਣਾ ਲਿਆ ਵੀ ਕਿਉਂ ਨਾ ਜਿਹੜਾ ਪੰਜਾਬ ਆਪਣੇ ਆਪ ਹੀ ਜਿਹੜਾ ਅੱਗ ਦੇ ਢੇਰ ਤੇ ਬੈਠਾ, ਆਪਣੇ ਆਪ ਹੀ ਜਿਹੜਾ ਇਹਨਾਂ ਨੇ ਬਰੂਦ ਵਾਂਗੂ ਗੱਲ ਫੈਲਾਈ ਵੀ ਪੰਜਾਬ ਨੇ ਪਾਣੀ ਮੁਕਾ ਦੇਣਾ ਕਿਸਾਨਾਂ ਨੇ ਜੀ, ਪਾਣੀ ਮੁਕਾ ਦੇਣਾ। ਉਹਨਾਂ ਨੂੰ ਬਹੁਤ ਵਧੀਆ ਇੱਕ ਮੌਕਾ, ਬਹੁਤ ਵਧੀਆ ਮੁੱਦਾ ਮਿਲ ਗਿਆ ਵੀ ਇਹ ਮੁੱਦਾ ਚੱਕ ਕੇ ਵੀ ਪੰਜਾਬ ਦੇ ਵਿੱਚ ਝੋਨਾ ਹੀ ਬੰਦ ਕਰ ਦਿਓ। ਝੋਨਾ ਬੰਦ ਹੋ ਗਿਆ ਪੰਜਾਬ ਦੇ ਵਿੱਚ, MSP automatic ਝੋਨੇ ਤੇ ਖਤਮ ਹੋ ਗਈ, ਠੀਕ ਆ। ਉਹਦੇ ਪਿੱਛੇ ਇੱਕ ਫਸਲ ਤੇ MSP ਰਹਿ ਗਈ, ਉਹ ਕੋਈ ਗੱਲ ਨਹੀਂ, ਅਗਲੇ ਨੇ ਜਿੰਨਾ ਟਾਈਮ ਦੇਣੀ ਉਨਾ ਟਾਈਮ ਦੇਈ ਜਾਣੀ, ਕੋਈ ਨਾ ਕੋਈ ਲੰਬਾ ਟਾਈਮ ਪਾ ਕੇ ਉਹ ਵੀ ਤੁਹਾਡੀ ਖਤਮ ਕਰ ਦੇਣਗੇ। ਸੋ ਇਹਨਾਂ ਚੀਜ਼ਾਂ ਨੂੰ ਸੋਚਣ ਦੀ ਗੱਲ ਹੈ ਆਪਣੀ ਜਿਹੜੀ ਪੰਜਾਬ ਦੀ ਸਰਕਾਰ ਹੈ। ਸੋ ਇਹਦੇ ਭਰੋਸੇ ਬਹੁਤਾ ਰਹਿਣ ਦੀ ਲੋੜ ਨਹੀਂ ਹੈਗੀ। 2027 ਆ ਰਿਹਾ, ਤਕਰੀਬਨ 3 ਸਾਲ ਰਹਿ ਗਏ, ਉਹ ਤੁਸੀਂ ਆਪਣਾ ਦੇਖ ਲਿਓ। ਜੇ ਤੁਸੀਂ ਖੇਤੀ ਕਰਨੀ ਹੈ ਤਾਂ ਮੁੜ ਕੇ ਇਹੋ ਜਿਹੀਆਂ ਸਰਕਾਰਾਂ ਨੂੰ ਮੌਕਾ ਦੇ ਦਿਓ। ਬਾਕੀ ਜੇ ਆਪਾਂ ਕੈਪਟਨਾਂ ਨੂੰ, ਬਾਦਲਾਂ ਨੂੰ ਲੱਖ ਮਾੜੇ ਕਹਿੰਦੇ ਸੀਗੇ, ਉਹਨਾਂ ਨੇ ਕਦੇ ਇਹੋ ਜਿਹੇ ਕੰਮ ਨਹੀਂ ਸੀ ਕਰੇ। ਉਹ ਬੰਦੇ ਹੰਢੇ ਵੇ ਸੀਗੇ ਇਸ ਫੀਲਡ ਵਿੱਚ, ਉਹਨਾਂ ਨੂੰ ਸਾਰੀ ਚੀਜ਼ਾਂ ਦਾ ਪਤਾ ਸੀ। ਉਹਨੂੰ ਕੋਈ ਅਦਾਰਾ ਵੀ ਉਹਨਾਂ ਨੇ ਮਤਲਬ ਕਿ ਜੇ ਚੰਗਾ ਨਹੀਂ ਹੋਣ ਦਿਆ ਤਾਂ ਉਹਨਾਂ ਨੇ ਮਾੜਾ ਵੀ ਨਹੀਂ ਹੋਣ ਦਿਆ ਹੈਗਾ, ਠੀਕ ਹੈ। ਇਹਨਾਂ ਨੂੰ ਕੋਈ ਅਦਾਰਾ ਤਰੀਕੇ ਨਾਲ ਸਾਂਭਣਾ ਨਹੀਂ ਆਉਂਦਾ, ਨਾ ਇਹਨਾਂ ਤੋਂ ਮੁਲਾਜ਼ਮਾਂ ਦੀਆਂ ਤਨਖਾਹਾਂ ਟਾਈਮ ਨਾਲ ਪੈ ਰਹੀਆਂ, ਟੀਚਰ ਇਹਨਾਂ ਤੋਂ ਤੰਗ ਹੈ, ਸਰਕਾਰੀ ਮੁਲਾਜ਼ਮ ਟੋਟਲੀ ਇਹਨਾਂ ਤੋਂ ਤੰਗ ਹੈ, ਕਿਸਾਨ ਇਹਨਾਂ ਤੋਂ ਤੰਗ ਹੈ। ਤੁਸੀਂ ਬਿਜਲੀ ਦਾ ਹਾਲ ਦੇਖ ਲਓ ਵੀ ਆਪਾਂ ਕੱਲ੍ਹ ਵੀਡੀਓ ਪਾਈ ਵੀ ਬਿਜਲੀ ਦਾ ਕੀ ਹਾਲ ਹੈ। ਸੋ ਤੁਸੀਂ 2027 'ਚ ਇਸ ਚੀਜ਼ ਦਾ ਦੇਖ ਲਿਓ ਵੀ ਜੇ ਤੁਸੀਂ ਅੱਗੇ ਖੇਤੀ ਕਰਨੀ ਹੈ, ਠੀਕ ਹੈ, ਤਾਂ ਸਭ ਤੋਂ ਮੇਰੇ ਹਿਸਾਬ ਨਾਲ ਜਿਹੜੇ ਖੇਤੀਬਾੜੀ, ਖੇਤੀ ਦੇ ਪੱਖ 'ਚ ਆ, ਉਹਨਾਂ ਦੇ ਕੰਮ ਵੀ ਮੈਂ ਵੀਡੀਓ ਦੇ ਵਿੱਚ ਗਿਣਾਊਂਗਾ। ਉਹ ਸੁਖਬੀਰ ਹੋਣਾਂ ਹੀ ਆ, ਬੇਸ਼ੱਕ ਤੁਸੀਂ ਉਹਨਾਂ ਨੂੰ ਮਾੜਾ ਕਹੀ ਜਾਓ ਵੀ ਉਹ ਆਪਣੇ ਪੰਜਾਬ ਵਿਰੋਧੀ ਆ, ਜਿਹੜੇ ਸਿੱਖ ਕੌਮ ਆ ਕਰਤੀ, ਸਿੱਖ ਕੌਮ ਉਹ ਕਰਤੀ। ਤੁਸੀਂ ਸਿੱਖ ਕੌਮ ਦੀਆਂ ਬੜੀਆਂ ਗੱਲਾਂ ਕਰਦੇ, ਤੁਹਾਡੇ ਆਪਣੇ ਘਰਾਂ ਦੇ ਵਿੱਚ ਬੱਚੇ ਆਪਣੇ ਕਿੰਨੇ ਕੁ ਅੰਮ੍ਰਿਤਧਾਰੀ ਆ, ਜਾਂ ਤੁਹਾਡੇ ਆਪਣੇ ਘਰਾਂ ਦੇ ਬੱਚੇ ਕਿੰਨੇ ਕੁ ਤੁਹਾਡੇ ਪਾਠ ਪੂਜਾ ਕਰਦੇ ਆ, ਵੀ ਜਿਹੜੇ ਹਰ ਰੋਜ਼ ਗੁਰਦੁਆਰੇ ਜਾਂਦੇ ਆ, ਕਿੰਨਿਆਂ ਕੁ ਦੇ ਸਿਰਾਂ ਤੇ ਕੇਸ ਹੈ, ਉਹ ਤੁਸੀਂ ਪਹਿਲਾਂ ਆਪ ਸੋਚ ਲਿਆ ਕਰੋ। ਇੱਕ ਆਪਾਂ ਸਿੱਧਾ ਹੀ ਟਾਰਗੇਟ ਕਰ ਦਿੰਦੇ ਆ। ਹੁਣ ਸੁਖਬੀਰ ਹੋਣਾਂ ਦੀਆਂ ਦੇਖੋ, ਉਹਨਾਂ ਨੇ ਆਪਣੇ ਰਾਜ ਦੇ ਵਿੱਚ ਕਨੈਕਸ਼ਨ ਦਿੱਤੇ, ਠੀਕ ਹੈ। ਖੇਤਾਂ ਦੇ ਵਿੱਚ ਜਿਹੜਾ ਆਟੋਮੈਟਿਕ ਹੈ, ਜਿਹਨੂੰ ਆਪਾਂ ਘੋੜਾ ਵੀ ਕਹਿ ਦਿੰਦੇ ਵੀ ਆਪਾਂ ਦੱਬ ਕੇ ਆਪਣੇ ਆਪ ਮੋਟਰ ਚੱਲ ਪੈਂਦੀ ਹੈ, ਉਹ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪਾਸ ਕਰਾਇਆ, ਜਦ ਕਿ ਉਹ ਅਲਾਊਡ ਨਹੀਂ ਸੀ ਕਿਸੇ ਟਾਈਮ, ਉਹ ਕਿਸੇ ਬੰਦੇ ਨੂੰ ਨਹੀਂ ਪਤਾ, ਠੀਕ ਹੈ। ਬਿਜਲੀ ਦੇ ਬਿੱਲ ਉਹਨਾਂ ਨੇ ਮਾਫ ਕਰੇ, ਕਿਸਾਨ ਦਾ ਜਿਹੜਾ ਟਰੈਕਟਰ ਹੈ ਉਹ ਉਹਨਾਂ ਨੇ ਗੱਡੇ ਵਿੱਚ ਪਾ ਕੇ ਟੈਕਸ ਚੋਂ ਬਾਹਰ ਕੱਢਿਆ ਵੀ ਇਹ ਜੱਟ ਦਾ, ਜ਼ਿਮੀਂਦਾਰ ਦਾ ਗੱਡਾ। ਇੰਨੇ ਕੁ ਕੰਮ ਉਹਨਾਂ ਨੇ ਖੇਤੀ ਦੇ ਰਿਲੇਟਡ ਕਰਿਆ ਤੇ ਤੁਸੀਂ ਮਤਲਬ ਕਿ ਇੱਕ ਵਾਰ ਵੀ ਬੰਦਿਆਂ ਦਾ ਗੁਣ ਨਹੀਂ ਜਾਣਿਆ ਹੈਗਾ। ਸੋ ਆਉਂਦੇ ਟਾਈਮ ਵਿੱਚ ਤੁਸੀਂ ਆਪਣਾ ਹੁਣ ਦੇਖ ਲਓ ਵੀ ਖੇਤੀ ਕਰਨੀ, ਤੁਸੀਂ ਕਿਹੜੀ ਸਰਕਾਰ ਬਣਾਉਣੀ ਹੈ। ਤੇ ਬਾਕੀ ਵੀਡੀਓ ਹੋ ਜਾਣੀ ਲੰਬੀ ਮੇਰਾ ਭਰਾ, ਠੀਕ ਹੈ। ਜਿਹੜੇ ਬੰਦੇ ਨੂੰ ਗੱਲਾਂ ਬੁਰੀਆਂ ਲੱਗੀਆਂ ਉਹ ਵੀਡੀਓ ਚੋਂ ਬਾਹਰ ਹੋ ਜਾਓ ਤੇ ਜਿਹੜੇ ਨੂੰ ਠੀਕ ਲੱਗੀਆਂ ਉਹ ਵੀਡੀਓ ਦੇਖ ਲਿਓ। ਤੇ ਬਾਕੀ ਜਿਹੜੇ ਭਰਾ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Thank you.